ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਮਿਸਤਰੀ ਅਵਤਾਰ ਸਿੰਘ, Dashmesh furniture house, ਪਿੰਡ jhaloor ਤੋਂ ਹਾਜ਼ਰ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ ਵਿਆਹ ਦਾ ਸੈੱਟ ਲੈ ਕੇ। ਇਹ ਬਣਾਈ ਹੈ ਜੀ ਆਪਾਂ ਨੇ ਪੇਟੀ ਲੱਕੜ ਦੀ, ਸਾਗਵਾਨ ਦੀ ਲੱਕੜ 'ਚ ਪੇਟੀ ਤਿਆਰ ਹੈ ਜੀ। ਵਿੱਚੋਂ ਲੁੱਕ ਦੇਖੋ ਜੀ ਇਹਦੀ, ਪੂਰੀ ਵਧੀਆ ਕੁਆਲਿਟੀ ਦੇ ਵਿੱਚ ਫੁੱਲ ਮਜ਼ਬੂਤੀ ਵਾਲਾ ਕੰਮ। ਸਾਰੇ ਪਾਸੇ ਦਿਖਾ ਦੇ ਬਈ। ਰੇੜੂ ਇਹਦੇ ਲੱਗੇ ਹੋਏ ਨੇ ਜੀ, ਪੂਰੀ ਮਜ਼ਬੂਤ ਹੈ, ਜਿਵੇਂ ਮਰਜ਼ੀ ਇਹਨੂੰ ਵਰਤ ਸਕਦੇ ਹੋ। ਤੇ ਦੂਜੇ ਨੰਬਰ ਤੇ ਆ ਗਿਆ ਜੀ ਆਪਣਾ ਸੰਦੂਖ। ਸੰਦੂਖਾਂ ਦੇ ਵੀਡੀਓ ਅਕਸਰ ਤੁਹਾਨੂੰ ਪਹਿਲਾਂ ਵੀ ਬਹੁਤ ਜ਼ਿਆਦਾ ਮਿਲਦੀਆਂ ਨੇਗੀਆਂ ਤੇ ਪੇਟੀ ਦੀ ਆਪਣੀ ਪਹਿਲੀ ਵੀਡੀਓ ਹੈ। ਇਹ ਵੀ ਸਾਗਵਾਨ ਦੀ ਲੱਕੜ 'ਚ ਤਿਆਰ ਹੈ ਜੀ। ਵਿੱਚ ਇਹਦੇ ਸਨਮਾਈਕਾ ਲੱਗਿਆ ਹੋਇਆ ਤਾਂ ਕਿ ਕੱਪੜਾ ਖਰਾਬ ਨਾ ਹੋਵੇ। ਤੇ ਬਾਹਰੋਂ ਇਹਦੀ ਲੁੱਕ ਦੇਖੋ ਜੀ, ਪਾਲਿਸ਼ ਹੋ ਕੇ ਬਿਲਕੁਲ ਰੈਡੀ ਹੈ ਅੱਜ ਇਹ। ਇਹਨੂੰ ਹੁਣ ਲੋਡ ਕਰਨ ਲੱਗੇ ਹਾਂ ਅਸੀਂ ਗੱਡੀ 'ਚ। ਆਨਲਾਈਨ ਆਰਡਰ ਆਇਆ ਸੀ ਜੀ ਆਪਣੇ ਲਵੇ ਇਹ ਲੁਧਿਆਣੇ ਤੋਂ, ਖਾਸ ਲੁਧਿਆਣੇ ਆਪਾਂ ਨੇ ਇਹ ਭੇਜਣਾ। ਤੇ ਆਹ ਹੇਠੋਂ ਇਹਦਾ ਸਟੋਰ ਦੇਖੋ, ਥੱਲੋਂ ਸਟੋਰੇਜ ਚੈੱਕ ਕਰੋ ਜੀ ਇਹਦੀ, ਖੁੱਲਾ ਡੁੱਲਾ। ਇੱਥੇ ਵੀ ਵਿੱਚ ਸਨਮਾਈਕਾ ਲੱਗਿਆ ਹੋਇਆ, ਵੁਡਨ ਸ਼ੇਡ। ਤੇ ਇਹਦੀਆਂ ਸਾਈਡਾਂ ਵੀ ਚੈੱਕ ਕਰਾ ਦੇ ਵੀ ਸਾਰੀਆਂ। ਉੱਪਰ ਨਾਮ ਲਿਖਿਆ ਹੈਗਾ ਵਿਆਹ ਵਾਲੇ ਬੱਚਿਆਂ ਦਾ। ਤੇ ਇਹਨਾਂ ਦੇ ਨਾਲ ਹੀ ਟਰੰਕ ਨੇ ਜੀ ਇਹ ਦੋ, ਇਹ ਟਰੰਕ ਵੀ ਨਾਲ ਹੀ ਜਾਣੇ ਨੇ ਦੋਨੇ। ਇਹ ਵੀ ਉੱਪਰ ਆਪਦਾ ਤੁਸੀਂ ਵੀ ਆਪਣਾ ਨਾਮ ਲਿਖਵਾ ਸਕਦੇ ਹੋਗੇ। ਤੇ ਇਹਨੂੰ ਵੀ ਚੈੱਕ ਕਰੋ ਜੀ ਵਿੱਚੋਂ ਸਟੋਰੇਜ ਇਹਦਾ ਥੋੜਾ ਜਿਹਾ ਕੰਮ ਰਹਿ ਰਿਹਾ ਜੀ, ਕਰਦੇ ਆ ਤੇ ਇਹ ਤਿਆਰ ਹੈ ਬਿਲਕੁਲ। ਸੋ ਵੀਡੀਓ ਵਧੀਆ ਲੱਗਦੀ ਹੈ ਤਾਂ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਕਿਸੇ ਵੀ ਭੈਣ ਭਰਾ ਨੂੰ ਵਿਆਹ ਵਾਸਤੇ ਜਾਂ ਗਿਫਟ ਦੇਣ ਵਾਸਤੇ ਕਿਸੇ ਨੂੰ ਵੀ, ਆਪਾਂ ਕਿਸੇ ਭੈਣ ਭਰਾ ਨੂੰ ਵਿਆਹ ਦੇ ਵਿੱਚ ਗਿਫਟ ਕਰਨਾ ਹੈ ਜਾਂ ਜਨਮ ਦਿਨ ਤੇ ਗਿਫਟ ਕਰਨਾ ਹੈ, ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, 94634 63601, ਮਿਸਤਰੀ ਅਵਤਾਰ ਸਿੰਘ, ਪਿੰਡ jhaloor, ਨੇੜੇ ਲਹਿਰਾ ਗਾਗਾ ਤੇ ਡਿਸਟ੍ਰਿਕਟ ਸੰਗਰੂਰ ਜੀ। ਇਹ ਲਹਿਰਾ ਗਾਗਾ ਤੋਂ ਪਾਤੜਾਂ ਰੋਡ ਦੇ ਉੱਪਰ ਪਿੰਡ ਸਥਿਤ ਹੈ ਜੀ jhaloor, ਰਾਏਤਰਾਣੇ ਦੇ ਕੋਲ। ਤੇ ਸੁਨਾਮ ਤੋਂ ਆਪਾਂ ਮੂਨਕ ਨੂੰ ਆਉਂਦੇ ਹਾਂ, ਉਸ ਰੋਡ ਤੇ ਵੀ ਪੈ ਜਾਂਦਾ। ਸੋ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਤੇ ਆਪਣਾ ਆਰਡਰ ਤਿਆਰ ਕਰਵਾ ਸਕਦਾ। ਸੋ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।